ਫੈਡਰਲ ਅੰਕੜੇ ਦੇ ਮੁਤਾਬਕ ਸਸਕੈਚੁਅਨ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੇ ਵਿੱਚ ਲਗਭਗ 98% ਵਾਧਾ ਹੋਇਆ ਹੈ, ਜਦਕਿ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਪਹਿਲਾਂ ਦੇ ਨਾਲੋਂ ਅੱਧ ਤੋਂ ਵੀ ਘੱਟ ਰਹਿ ਗਈ ਹੈ। ਇਹ ਬਦਲਾਅ ਫੈਡਰਲ ਅਤੇ ਸੂਬਾਈ ਇਮੀਗ੍ਰੇਸ਼ਨ ਕਟੌਤੀਆਂ ਕਾਰਨ ਹੋਇਆ ਹੈ। ਸਸਕੈਚੁਅਨ ਦੇ ਇਮੀਗ੍ਰੇਸ਼ਨ ਵਕੀਲ ਕ੍ਰਿਸ ਵੀਮਨ ਨੇ ਇੱਕ ਨਿਊਜ਼ ਚੈਨਲ ਤੇ ਦੱਸਿਆ ਕਿ ਬਹੁਤ ਸਾਰੇ ਪ੍ਰਵਾਸੀ ਹੁਣ Canada ਵਿੱਚ ਰਹਿਣ ਦੇ ਲਈ ਰਿਫਿਊਜ਼ਸ ਕਲੇਮ ਲਾ ਰਹੇ ਨੇ, ਭਾਵ ਸ਼ਰਨਾਰਥੀ ਅਰਜ਼ੀਆਂ ਦੇ ਰਹੇ ਨੇ, ਕਿਉਂਕਿ ਇਮੀਗ੍ਰੇਸ਼ਨ ਟੀਚੇ ਦੇ ਵਿੱਚ ਕਟੌਤੀ ਅਤੇ ਬਦਲਾਵ ਦੇ ਮਗਰੋਂ ਉਹਨਾਂ ਦੇ ਕੋਲ ਇੱਥੇ ਪੱਕੇ ਹੋਣ ਦੇ ਹੋਰ ਵਿਕਲਪ ਖਤਮ ਹੋ ਰਹੇ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਸਸਕੈਚੁਅਨ ਦੇ ਸ਼ਰਨਾਰਥੀ ਅਰਜ਼ੀਆਂ ਦੀ ਗਿਣਤੀ ਅਪ੍ਰੈਲ ਤੋਂ ਜੂਨ 2024 ਦੇ ਦੌਰਾਨ 683 ਸੀ, ਜੋ ਇੱਕ ਸਾਲ ਬਾਅਦ 1344 ਤੱਕ ਵੱਧ ਗਈ ਹੈ। ਏਜੰਸੀ ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੀ ਕੁੱਲ ਗਿਣਤੀ 2024 ਦੀ ਦੂਸਰੀ ਤਿਮਾਹੀ ਤੋਂ 2025 ਦੀ ਦੂਸਰੀ ਤਿਮਾਹੀ ਤੱਕ 32% ਵੱਧ ਗਈ ਅਤੇ ਅਰਜ਼ੀਆਂ 3,63,505 ਤੋਂ ਵੱਧ ਕੇ 4,79,542 ਹੋ ਗਈਆਂ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਸਸਕੈਚੁਅਨ ਦੇ ਵਿੱਚ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਸਭ ਤੋਂ ਜ਼ਿਆਦਾ ਘਟੀ ਹੈ, ਜੋ ਪ੍ਰਿੰਸ ਐਡਵਰਡ ਆਈਲੈਂਡ ਦੇ ਬਰਾਬਰ ਦੀ ਹੈ। ਅਪ੍ਰੈਲ ਤੋਂ ਜੂਨ 2025 ਦੇ ਵਿੱਚ ਸਸਕੈਚੁਅਨ ਦੇ ਵਿੱਚ 3467 ਨਵੇਂ ਪਰਮਾਨੈਂਟ ਰੈਜ਼ੀਡੈਂਟਸ ਆਏ, ਜਦਕਿ ਪਿਛਲੇ ਸਾਲ ਇਹ ਗਿਣਤੀ 7414 ਸੀ। ਇਸ ਦਾ ਮਤਲਬ ਹੈ ਕਿ 53% ਕਮੀ ਆਈ ਹੈ। ਦੇਸ਼ ਭਰ ਦੇ ਵਿੱਚ ਨਵੀਆਂ ਪ੍ਰਵਾਸੀ ਆਮਦਾਂ 23% ਘਟ ਕੇ 1,34,172 ਤੋਂ 1,03,507 ਹੋ ਗਈਆਂ ਨੇ। ਫੈਡਰਲ ਅੰਕੜੇ ਦੇ ਮੁਤਾਬਕ ਸਸਕੈਚੁਅਨ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੇ ਵਿੱਚ ਲਗਭਗ 98% ਵਾਧਾ ਹੋਇਆ ਹੈ, ਜਦਕਿ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਪਹਿਲਾਂ ਦੇ ਨਾਲੋਂ ਅੱਧ ਤੋਂ ਵੀ ਘੱਟ ਰਹਿ ਗਈ ਹੈ। ਇਹ ਬਦਲਾਅ ਫੈਡਰਲ ਅਤੇ ਸੂਬਾਈ ਇਮੀਗ੍ਰੇਸ਼ਨ ਕਟੌਤੀਆਂ ਕਾਰਨ ਹੋਇਆ ਹੈ। ਸਸਕੈਚੁਅਨ ਦੇ ਇਮੀਗ੍ਰੇਸ਼ਨ ਵਕੀਲ ਕ੍ਰਿਸ ਵੀਮਨ ਨੇ ਇੱਕ ਨਿਊਜ਼ ਚੈਨਲ ਤੇ ਦੱਸਿਆ ਕਿ ਬਹੁਤ ਸਾਰੇ ਪ੍ਰਵਾਸੀ ਹੁਣ Canada ਵਿੱਚ ਰਹਿਣ ਦੇ ਲਈ ਰਿਫਿਊਜ਼ਸ ਕਲੇਮ ਲਾ ਰਹੇ ਨੇ, ਭਾਵ ਸ਼ਰਨਾਰਥੀ ਅਰਜ਼ੀਆਂ ਦੇ ਰਹੇ ਨੇ, ਕਿਉਂਕਿ ਇਮੀਗ੍ਰੇਸ਼ਨ ਟੀਚੇ ਦੇ ਵਿੱਚ ਕਟੌਤੀ ਅਤੇ ਬਦਲਾਵ ਦੇ ਮਗਰੋਂ ਉਹਨਾਂ ਦੇ ਕੋਲ ਇੱਥੇ ਪੱਕੇ ਹੋਣ ਦੇ ਹੋਰ ਵਿਕਲਪ ਖਤਮ ਹੋ ਰਹੇ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਸਸਕੈਚੁਅਨ ਦੇ ਸ਼ਰਨਾਰਥੀ ਅਰਜ਼ੀਆਂ ਦੀ ਗਿਣਤੀ ਅਪ੍ਰੈਲ ਤੋਂ ਜੂਨ 2024 ਦੇ ਦੌਰਾਨ 683 ਸੀ, ਜੋ ਇੱਕ ਸਾਲ ਬਾਅਦ 1344 ਤੱਕ ਵੱਧ ਗਈ ਹੈ। ਏਜੰਸੀ ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੀ ਕੁੱਲ ਗਿਣਤੀ 2024 ਦੀ ਦੂਸਰੀ ਤਿਮਾਹੀ ਤੋਂ 2025 ਦੀ ਦੂਸਰੀ ਤਿਮਾਹੀ ਤੱਕ 32% ਵੱਧ ਗਈ ਅਤੇ ਅਰਜ਼ੀਆਂ 3,63,505 ਤੋਂ ਵੱਧ ਕੇ 4,79,542 ਹੋ ਗਈਆਂ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਸਸਕੈਚੁਅਨ ਦੇ ਵਿੱਚ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਸਭ ਤੋਂ ਜ਼ਿਆਦਾ ਘਟੀ ਹੈ, ਜੋ ਪ੍ਰਿੰਸ ਐਡਵਰਡ ਆਈਲੈਂਡ ਦੇ ਬਰਾਬਰ ਦੀ ਹੈ। ਅਪ੍ਰੈਲ ਤੋਂ ਜੂਨ 2025 ਦੇ ਵਿੱਚ ਸਸਕੈਚੁਅਨ ਦੇ ਵਿੱਚ 3467 ਨਵੇਂ ਪਰਮਾਨੈਂਟ ਰੈਜ਼ੀਡੈਂਟਸ ਆਏ, ਜਦਕਿ ਪਿਛਲੇ ਸਾਲ ਇਹ ਗਿਣਤੀ 7414 ਸੀ। ਇਸ ਦਾ ਮਤਲਬ ਹੈ ਕਿ 53% ਕਮੀ ਆਈ ਹੈ। ਦੇਸ਼ ਭਰ ਦੇ ਵਿੱਚ ਨਵੀਆਂ ਪ੍ਰਵਾਸੀ ਆਮਦਾਂ 23% ਘਟ ਕੇ 1,34,172 ਤੋਂ 1,03,507 ਹੋ ਗਈਆਂ ਨੇ। ਫੈਡਰਲ ਅੰਕੜੇ ਦੇ ਮੁਤਾਬਕ ਸਸਕੈਚੁਅਨ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੇ ਵਿੱਚ ਲਗਭਗ 98% ਵਾਧਾ ਹੋਇਆ ਹੈ, ਜਦਕਿ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਪਹਿਲਾਂ ਦੇ ਨਾਲੋਂ ਅੱਧ ਤੋਂ ਵੀ ਘੱਟ ਰਹਿ ਗਈ ਹੈ। ਇਹ ਬਦਲਾਅ ਫੈਡਰਲ ਅਤੇ ਸੂਬਾਈ ਇਮੀਗ੍ਰੇਸ਼ਨ ਕਟੌਤੀਆਂ ਕਾਰਨ ਹੋਇਆ ਹੈ। ਸਸਕੈਚੁਅਨ ਦੇ ਇਮੀਗ੍ਰੇਸ਼ਨ ਵਕੀਲ ਕ੍ਰਿਸ ਵੀਮਨ ਨੇ ਇੱਕ ਨਿਊਜ਼ ਚੈਨਲ ਤੇ ਦੱਸਿਆ ਕਿ ਬਹੁਤ ਸਾਰੇ ਪ੍ਰਵਾਸੀ ਹੁਣ ਕੈਨੇਡਾ ਵਿੱਚ ਰਹਿਣ ਦੇ ਲਈ ਰਿਫਿਊਜ਼ਸ ਕਲੇਮ ਲਾ ਰਹੇ ਨੇ, ਭਾਵ ਸ਼ਰਨਾਰਥੀ ਅਰਜ਼ੀਆਂ ਦੇ ਰਹੇ ਨੇ, ਕਿਉਂਕਿ ਇਮੀਗ੍ਰੇਸ਼ਨ ਟੀਚੇ ਦੇ ਵਿੱਚ ਕਟੌਤੀ ਅਤੇ ਬਦਲਾਵ ਦੇ ਮਗਰੋਂ ਉਹਨਾਂ ਦੇ ਕੋਲ ਇੱਥੇ ਪੱਕੇ ਹੋਣ ਦੇ ਹੋਰ ਵਿਕਲਪ ਖਤਮ ਹੋ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਸਕੈਚੁਅਨ ਦੇ ਸ਼ਰਨਾਰਥੀ ਅਰਜ਼ੀਆਂ ਦੀ ਗਿਣਤੀ ਅਪ੍ਰੈਲ ਤੋਂ ਜੂਨ 2024 ਦੇ ਦੌਰਾਨ 683 ਸੀ, ਜੋ ਇੱਕ ਸਾਲ ਬਾਅਦ 1344 ਤੱਕ ਵੱਧ ਗਈ ਹੈ। ਏਜੰਸੀ ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੀ ਕੁੱਲ ਗਿਣਤੀ 2024 ਦੀ ਦੂਸਰੀ ਤਿਮਾਹੀ ਤੋਂ 2025 ਦੀ ਦੂਸਰੀ ਤਿਮਾਹੀ ਤੱਕ 32% ਵੱਧ ਗਈ ਅਤੇ ਅਰਜ਼ੀਆਂ 3,63,505 ਤੋਂ ਵੱਧ ਕੇ 4,79,542 ਹੋ ਗਈਆਂ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਸਕੈਚੁਅਨ ਦੇ ਵਿੱਚ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਸਭ ਤੋਂ ਜ਼ਿਆਦਾ ਘਟੀ ਹੈ, ਜੋ ਪ੍ਰਿੰਸ ਐਡਵਰਡ ਆਈਲੈਂਡ ਦੇ ਬਰਾਬਰ ਦੀ ਹੈ। ਅਪ੍ਰੈਲ ਤੋਂ ਜੂਨ 2025 ਦੇ ਵਿੱਚ ਸਸਕੈਚੁਅਨ ਦੇ ਵਿੱਚ 3467 ਨਵੇਂ ਪਰਮਾਨੈਂਟ ਰੈਜ਼ੀਡੈਂਟਸ ਆਏ, ਜਦਕਿ ਪਿਛਲੇ ਸਾਲ ਇਹ ਗਿਣਤੀ 7414 ਸੀ। ਇਸ ਦਾ ਮਤਲਬ ਹੈ ਕਿ 53% ਕਮੀ ਆਈ ਹੈ। ਦੇਸ਼ ਭਰ ਦੇ ਵਿੱਚ ਨਵੀਆਂ ਪ੍ਰਵਾਸੀ ਆਮਦਾਂ 23% ਘਟ ਕੇ 1,34,172 ਤੋਂ 1,03,507 ਹੋ ਗਈਆਂ ਨੇ। ਫੈਡਰਲ ਅੰਕੜੇ ਦੇ ਮੁਤਾਬਕ ਸਸਕੈਚੁਅਨ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੇ ਵਿੱਚ ਲਗਭਗ 98% ਵਾਧਾ ਹੋਇਆ ਹੈ, ਜਦਕਿ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਪਹਿਲਾਂ ਦੇ ਨਾਲੋਂ ਅੱਧ ਤੋਂ ਵੀ ਘੱਟ ਰਹਿ ਗਈ ਹੈ। ਇਹ ਬਦਲਾਅ ਫੈਡਰਲ ਅਤੇ ਸੂਬਾਈ ਇਮੀਗ੍ਰੇਸ਼ਨ ਕਟੌਤੀਆਂ ਕਾਰਨ ਹੋਇਆ ਹੈ। ਸਸਕੈਚੁਅਨ ਦੇ ਇਮੀਗ੍ਰੇਸ਼ਨ ਵਕੀਲ ਕ੍ਰਿਸ ਵੀਮਨ ਨੇ ਇੱਕ ਨਿਊਜ਼ ਚੈਨਲ ਤੇ ਦੱਸਿਆ ਕਿ ਬਹੁਤ ਸਾਰੇ ਪ੍ਰਵਾਸੀ ਹੁਣ ਕੈਨੇਡਾ ਵਿੱਚ ਰਹਿਣ ਦੇ ਲਈ ਰਿਫਿਊਜ਼ਸ ਕਲੇਮ ਲਾ ਰਹੇ ਨੇ, ਭਾਵ ਸ਼ਰਨਾਰਥੀ ਅਰਜ਼ੀਆਂ ਦੇ ਰਹੇ ਨੇ, ਕਿਉਂਕਿ ਇਮੀਗ੍ਰੇਸ਼ਨ ਟੀਚੇ ਦੇ ਵਿੱਚ ਕਟੌਤੀ ਅਤੇ ਬਦਲਾਵ ਦੇ ਮਗਰੋਂ ਉਹਨਾਂ ਦੇ ਕੋਲ ਇੱਥੇ ਪੱਕੇ ਹੋਣ ਦੇ ਹੋਰ ਵਿਕਲਪ ਖਤਮ ਹੋ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਸਕੈਚੁਅਨ ਦੇ ਸ਼ਰਨਾਰਥੀ ਅਰਜ਼ੀਆਂ ਦੀ ਗਿਣਤੀ ਅਪ੍ਰੈਲ ਤੋਂ ਜੂਨ 2024 ਦੇ ਦੌਰਾਨ 683 ਸੀ, ਜੋ ਇੱਕ ਸਾਲ ਬਾਅਦ 1344 ਤੱਕ ਵੱਧ ਗਈ ਹੈ। ਏਜੰਸੀ ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੀ ਕੁੱਲ ਗਿਣਤੀ 2024 ਦੀ ਦੂਸਰੀ ਤਿਮਾਹੀ ਤੋਂ 2025 ਦੀ ਦੂਸਰੀ ਤਿਮਾਹੀ ਤੱਕ 32% ਵੱਧ ਗਈ ਅਤੇ ਅਰਜ਼ੀਆਂ 3,63,505 ਤੋਂ ਵੱਧ ਕੇ 4,79,542 ਹੋ ਗਈਆਂ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਸਕੈਚੁਅਨ ਦੇ ਵਿੱਚ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਸਭ ਤੋਂ ਜ਼ਿਆਦਾ ਘਟੀ ਹੈ, ਜੋ ਪ੍ਰਿੰਸ ਐਡਵਰਡ ਆਈਲੈਂਡ ਦੇ ਬਰਾਬਰ ਦੀ ਹੈ। ਅਪ੍ਰੈਲ ਤੋਂ ਜੂਨ 2025 ਦੇ ਵਿੱਚ ਸਸਕੈਚੁਅਨ ਦੇ ਵਿੱਚ 3467 ਨਵੇਂ ਪਰਮਾਨੈਂਟ ਰੈਜ਼ੀਡੈਂਟਸ ਆਏ, ਜਦਕਿ ਪਿਛਲੇ ਸਾਲ ਇਹ ਗਿਣਤੀ 7414 ਸੀ। ਇਸ ਦਾ ਮਤਲਬ ਹੈ ਕਿ 53% ਕਮੀ ਆਈ ਹੈ। ਦੇਸ਼ ਭਰ ਦੇ ਵਿੱਚ ਨਵੀਆਂ ਪ੍ਰਵਾਸੀ ਆਮਦਾਂ 23% ਘਟ ਕੇ 1,34,172 ਤੋਂ 1,03,507 ਹੋ ਗਈਆਂ ਨੇ। ਫੈਡਰਲ ਅੰਕੜੇ ਦੇ ਮੁਤਾਬਕ ਸਸਕੈਚੁਅਨ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੇ ਵਿੱਚ ਲਗਭਗ 98% ਵਾਧਾ ਹੋਇਆ ਹੈ, ਜਦਕਿ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਪਹਿਲਾਂ ਦੇ ਨਾਲੋਂ ਅੱਧ ਤੋਂ ਵੀ ਘੱਟ ਰਹਿ ਗਈ ਹੈ। ਇਹ ਬਦਲਾਅ ਫੈਡਰਲ ਅਤੇ ਸੂਬਾਈ ਇਮੀਗ੍ਰੇਸ਼ਨ ਕਟੌਤੀਆਂ ਕਾਰਨ ਹੋਇਆ ਹੈ। ਸਸਕੈਚੁਅਨ ਦੇ ਇਮੀਗ੍ਰੇਸ਼ਨ ਵਕੀਲ ਕ੍ਰਿਸ ਵੀਮਨ ਨੇ ਇੱਕ ਨਿਊਜ਼ ਚੈਨਲ ਤੇ ਦੱਸਿਆ ਕਿ ਬਹੁਤ ਸਾਰੇ ਪ੍ਰਵਾਸੀ ਹੁਣ ਕੈਨੇਡਾ ਵਿੱਚ ਰਹਿਣ ਦੇ ਲਈ ਰਿਫਿਊਜ਼ਸ ਕਲੇਮ ਲਾ ਰਹੇ ਨੇ, ਭਾਵ ਸ਼ਰਨਾਰਥੀ ਅਰਜ਼ੀਆਂ ਦੇ ਰਹੇ ਨੇ, ਕਿਉਂਕਿ ਇਮੀਗ੍ਰੇਸ਼ਨ ਟੀਚੇ ਦੇ ਵਿੱਚ ਕਟੌਤੀ ਅਤੇ ਬਦਲਾਵ ਦੇ ਮਗਰੋਂ ਉਹਨਾਂ ਦੇ ਕੋਲ ਇੱਥੇ ਪੱਕੇ ਹੋਣ ਦੇ ਹੋਰ ਵਿਕਲਪ ਖਤਮ ਹੋ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਸਕੈਚੁਅਨ ਦੇ ਸ਼ਰਨਾਰਥੀ ਅਰਜ਼ੀਆਂ ਦੀ ਗਿਣਤੀ ਅਪ੍ਰੈਲ ਤੋਂ ਜੂਨ 2024 ਦੇ ਦੌਰਾਨ 683 ਸੀ, ਜੋ ਇੱਕ ਸਾਲ ਬਾਅਦ 1344 ਤੱਕ ਵੱਧ ਗਈ ਹੈ। ਏਜੰਸੀ ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੀ ਕੁੱਲ ਗਿਣਤੀ 2024 ਦੀ ਦੂਸਰੀ ਤਿਮਾਹੀ ਤੋਂ 2025 ਦੀ ਦੂਸਰੀ ਤਿਮਾਹੀ ਤੱਕ 32% ਵੱਧ ਗਈ ਅਤੇ ਅਰਜ਼ੀਆਂ 3,63,505 ਤੋਂ ਵੱਧ ਕੇ 4,79,542 ਹੋ ਗਈਆਂ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਸਕੈਚੁਅਨ ਦੇ ਵਿੱਚ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਸਭ ਤੋਂ ਜ਼ਿਆਦਾ ਘਟੀ ਹੈ, ਜੋ ਪ੍ਰਿੰਸ ਐਡਵਰਡ ਆਈਲੈਂਡ ਦੇ ਬਰਾਬਰ ਦੀ ਹੈ। ਅਪ੍ਰੈਲ ਤੋਂ ਜੂਨ 2025 ਦੇ ਵਿੱਚ ਸਸਕੈਚੁਅਨ ਦੇ ਵਿੱਚ 3467 ਨਵੇਂ ਪਰਮਾਨੈਂਟ ਰੈਜ਼ੀਡੈਂਟਸ ਆਏ, ਜਦਕਿ ਪਿਛਲੇ ਸਾਲ ਇਹ ਗਿਣਤੀ 7414 ਸੀ। ਇਸ ਦਾ ਮਤਲਬ ਹੈ ਕਿ 53% ਕਮੀ ਆਈ ਹੈ। ਦੇਸ਼ ਭਰ ਦੇ ਵਿੱਚ ਨਵੀਆਂ ਪ੍ਰਵਾਸੀ ਆਮਦਾਂ 23% ਘਟ ਕੇ 1,34,172 ਤੋਂ 1,03,507 ਹੋ ਗਈਆਂ ਨੇ। ਫੈਡਰਲ ਅੰਕੜੇ ਦੇ ਮੁਤਾਬਕ ਸਸਕੈਚੁਅਨ ਦੇ ਵਿੱਚ ਸ਼ਰਨਾਰਥੀ ਅਰਜ਼ੀਆਂ ਦੇ ਵਿੱਚ ਲਗਭਗ 98% ਵਾਧਾ ਹੋਇਆ ਹੈ, ਜਦਕਿ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਪਹਿਲਾਂ ਦੇ ਨਾਲੋਂ ਅੱਧ ਤੋਂ ਵੀ ਘੱਟ ਰਹਿ ਗਈ ਹੈ। ਇਹ ਬਦਲਾਅ ਫੈਡਰਲ ਅਤੇ ਸੂਬਾਈ ਇਮੀਗ੍ਰੇਸ਼ਨ ਕਟੌਤੀਆਂ ਕਾਰਨ ਹੋਇਆ ਹੈ। ਸਸਕੈਚੁਅਨ ਦੇ ਇਮੀਗ੍ਰੇਸ਼ਨ ਵਕੀਲ ਕ੍ਰਿਸ ਵੀਮਨ ਨੇ ਇੱਕ ਨਿਊਜ਼ ਚੈਨਲ ਤੇ ਦੱਸਿਆ ਕਿ ਬਹੁਤ ਸਾਰੇ ਪ੍ਰਵਾਸੀ ਹੁਣ ਕੈਨੇਡਾ ਵਿੱਚ ਰਹਿਣ ਦੇ ਲਈ ਰਿਫਿਊਜ਼ਸ ਕਲੇਮ ਲਾ ਰਹੇ ਨੇ, ਭਾਵ ਸ਼ਰਨਾਰਥੀ ਅਰਜ਼ੀਆਂ ਦੇ ਰਹੇ ਨੇ, ਕਿਉਂਕਿ ਇਮੀਗ੍ਰੇਸ਼ਨ ਟੀਚੇ ਦੇ ਵਿੱਚ ਕਟੌਤੀ ਅਤੇ ਬਦਲਾਵ ਦੇ ਮਗਰੋਂ ਉਹਨਾਂ ਦੇ ਕੋਲ ਇੱਥੇ ਪੱਕੇ ਹੋਣ ਦੇ ਹੋਰ ਵਿਕਲਪ ਖਤਮ ਹੋ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਸਕੈਚੁਅਨ ਦੇ ਸ਼ਰਨਾਰਥੀ ਅਰਜ਼ੀਆਂ ਦੀ ਗਿਣਤੀ ਅਪ੍ਰੈਲ ਤੋਂ ਜੂਨ 2024 ਦੇ ਦੌਰਾਨ